ਆਈ ਹੁਣ ਕੋਈ ਘਰੇ ਇੱਕ ਮੁੰਡਾ ਪੜ੍ਹਿਆ ਲਿਖਿਆ ਸੀ ਉਹਨਾਂ ਦਾ, ਬਾਕੀ ਪਰਿਵਾਰ ਵਿਚਾਰਾ ਅਨਪੜ੍ਹ ਸੀ।
ਹਾਂ। ਹਾਂ। ਹਾਂ।
ਉਹਨਾਂ ਨੇ ਉਹਨੂੰ ਦੱਸਿਆ, ਕਹਿੰਦੇ ਵੀ ਬਾਪੂ ਦਾ ਸ਼ਰਾਧ ਕਰਨਾ ਆਪਾਂ।
ਹੂੰ।
ਉਹ ਕਹਿੰਦਾ ਫੇਰ?
ਹੂੰ।
ਕਹਿੰਦੇ ਆਪਾਂ ਪੰਡਤ ਸੱਦਣਾ।
ਅੱਛਾ।
ਉਹਨਾਂ ਨੇ ਬਾਈ ਘਰੇ ਪੰਡਤ ਬੁਲਾ ਲਿਆ।
ਹੂੰ।
ਉਹ ਮੁੰਡਾ ਵੀ ਆ ਗਿਆ।
ਹੂੰ।
ਉਹ ਕਹਿੰਦਾ ਪੰਡਤ ਹੁਣ ਦੂਜਾ ਹੀ ਸੀ, 2 ਨੰਬਰ ਗਈ।
ਅੱਛਾ।
ਪੰਡਤ ਹੁਣ ਕਹਿ ਨਹੀਂ ਸਕਦਾ ਬਾਈ ਮੈਂ ਪੈਗ ਲਾਉਂਦਾ, ਪਰ ਜੀ ਉਹਦਾ ਕਰਦਾ।
ਹਾਂ। ਅੱਛਾ।
ਉਹ ਕਹਿੰਦਾ ਪੰਡਤ ਜੀ ਵੀ ਜਿਹੜਾ ਕੋਈ ਸਾਡਾ ਬਾਪੂ ਖਾਂਦਾ ਉਹੀ ਖਾਓਗੇ? ਕਹਿੰਦਾ ਬਿਲਕੁਲ।
ਹੂੰ।
ਕਹਿੰਦਾ ਵੀ ਠੀਕ ਹੈ।
ਹੂੰ।
ਉਹਨਾਂ ਨੇ ਭਾਈ ਮਿੱਠਾ ਵੀ ਬਣਾਇਆ ਪੰਡਤ ਵਾਸਤੇ, ਹੋਰ ਬਾਪੂ ਮਟਰ ਪਨੀਰ ਖਾਂਦਾ, ਬਾਪੂ ਸ਼ਾਹੀ ਪਨੀਰ ਖਾਂਦਾ, ਸਾਰੇ ਬਣਾ ਲਏ।
ਹੂੰ। ਹੂੰ। ਹੂੰ।
ਉਹ ਕਹਿੰਦਾ ਪੰਡਤ ਜੀ ਸਾਡਾ ਬਾਪੂ ਕਹਿੰਦਾ ਬੋਨਲੈਸ ਚਿਕਨ ਖਾਂਦਾ ਸੀ।
ਹੂੰ।
ਕਹਿੰਦਾ ਆਉਣ ਦਿਓ, ਬਾਪੂ ਹੀ ਖਾ ਰਿਹਾ।
ਅੱਛਾ। ਹਾਂ।
ਉਹ ਕਹਿੰਦਾ ਪੰਡਤ ਜੀ ਤੁਸੀਂ ਚਿਕਨ ਵੀ ਖਾ ਜਾਂਦੇ? ਕਹਿੰਦਾ ਮੈਂ ਥੋੜੀ ਖਾਂਦਾ ਯਾਰ, ਖਾਂਦਾ ਤਾਂ ਤੇਰਾ ਬਾਪੂ ਹੈ।
ਹੂੰ।
ਉਹ ਕਹਿੰਦਾ ਅੱਛਾ ਅੱਛਾ ਫੇਰ ਖਾ ਲਓ ਬਾਪੂ ਜੀ ਖਾਓ।
ਅੱਛਾ। ਹਾਂ। ਹਾਂ।
ਉਹ ਚਿਕਨ ਖਵਾਦਾ ਪੰਡਤ ਨੂੰ, ਕਹਿੰਦਾ ਬਾਪੂ ਪਊਆ ਵੀ ਲਾਉਂਦਾ ਸੀ।
ਅੱਛਾ।
ਉਹ ਪੰਡਤ ਕਹਿੰਦਾ ਅੱਧਾ ਕੇ ਲਿਆਓ। ਕਹਿੰਦਾ ਆਹ ਕੋਈ ਗੱਲ ਹੈ ਯਾਰ, ਜਦੋਂ ਬਾਪੂ ਪਊਆ ਲਾਉਂਦਾ ਤੇ ਅੱਧਾ ਹੁਣ ਦੱਸ ਯਾਰ ਬਾਪੂ ਦੀ ਗੱਲ ਹੀ ਨਹੀਂ ਬਣਨੀ।
ਹੂੰ। ਹੂੰ।
ਕਹਿੰਦਾ ਚਲੋ ਲਿਆਓ, ਬਾਪੂ ਹੀ ਕਹਿ ਰਿਹਾ ਤੁਹਾਡਾ ਵੀ ਅੱਜ ਘੱਟ ਪੀਣੀ ਹੈ।
ਹਾਂ, ਨਾਰਾਜ਼ ਹੋਊ। ਹੂੰ। ਹਾਂ।
ਪੰਡਤ ਨੇ ਆ ਕੇ ਤੇ ਮੇਰੇ ਜ਼ਿਆਦਾ ਪੀ ਕੇ ਕੁਛ ਹੋਰ ਨਾ ਬੋਲ ਬੈਠਾ।
ਹਾਂ।
ਪਊਆ ਠੋਕਿਆ, ਚਿਕਨ ਖਾਧਾ, ਡੱਕ ਲਿਆ।
ਹੂੰ। ਹੂੰ। ਹਾਂ।
ਉਧਰੋਂ ਮੁੰਡਾ ਅੰਦਰੋਂ ਟੀਕਾ ਲਿਆਇਆ ਭਰਦਾ ਆਵੇ ਐਂਸੋਲੀਨ।
ਹਾਂ। ਹਾਂ। ਹੂੰ।
ਅੰਡੇ ਕਹਿੰਦਾ ਕੀ ਹੈ? ਕਹਿੰਦਾ ਪਾਓ ਢਿੱਡ ਤੋਂ ਝੱਗਾ ਚੱਕੋ।
ਹੂੰ।
ਪੰਡਤ ਕਹਿੰਦਾ ਕਿਉਂ?
ਹਾਂ।
ਕਹਿੰਦਾ ਇਨਸੂਲਿਨ ਲਾਉਣੀ ਹੈ 2 ਟੀਕੇ। ਕਹਿੰਦਾ ਬਾਪੂ ਨੂੰ ਸ਼ੂਗਰ ਸੀ, ਜਿੰਨਾ ਕੁਛ ਖਾ ਗਿਆ ਸ਼ੂਗਰ ਬਹੁਤ ਵੱਧ ਗਈ ਹੋਊ।
ਅੱਛਾ। ਅੱਛਾ। ਹਾਂ, ਟੀਕਾ ਕਿਹੜਾ ਤੇ?
ਪੰਡਤ ਕਰੇ ਨਾ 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 ਟੀਕਾ ਨਾ ਲਾਈ।
ਹਾਂ।
ਉਹ ਕਹਿੰਦਾ ਤੇਰੇ ਥੋੜੀ ਲਾਉਣਾ, ਬਾਪੂ ਦੇ ਲਾਉਣਾ।
ਹਾਂ। ਹਾਂ।
ਉਹ ਕਹਿੰਦਾ ਜਾਂ ਤੂੰ ਮੰਨ, ਜਾਂ ਤੂੰ ਮੰਨ ਵੀ ਇਹ ਮੇਰੇ ਬਾਪੂ ਨੇ ਨਹੀਂ ਖਾਧਾ।
ਹਾਂ।
ਉਹ ਕਹਿੰਦਾ ਨਹੀਂ ਮੈਂ ਹੀ ਖਾਧਾ, ਤੇਰੇ ਟੀਕਾ ਨਾ ਲਾਈ, ਸਾਰਾ ਕੁਛ ਮੈਂ ਖਾਧਾ, ਕਦੋਂ ਤੇਰਾ ਬਾਪੂ ਖਾ ਲੂ ਯਾਰ।
ਹਾਂ। ਹਾਂ।
ਉਹ ਘਰਦਿਆਂ ਨੂੰ ਕਹਿੰਦਾ ਫੜ ਲਓ ਪੂਛ, ਮੰਨ ਗਿਆ।
ਮੰਨ ਗਿਆ।
ਉਹ ਕਹਿੰਦਾ ਬਾਪੂ ਨੂੰ ਸ਼ੂਗਰ ਹੈ ਹੀ ਨਹੀਂ ਸੀ। ਉਹ ਕਹਿੰਦਾ ਮੈਂ ਵੀ ਡਰਾਇਆ ਹੀ ਸੀ, ਇਹ ਕਿਹੜਾ ਇਨਸੂਲਿਨ ਹੈ?
ਹਾਂ। ਹਾਂ।
ਕਹਿੰਦਾ ਸਰਾਂਜੀ ਭਰੀ ਹੈ ਪਾਣੀ ਦੀ, ਇਹ ਆ ਗਿਆ ਫੜਕ ਲਗਾ ਮਾਰਨ ਪਾਈ ਹੈ।
ਸਹੀ ਗੱਲ।
ਇਸ ਕਰਕੇ ਜੇ ਥੱਲੇ ਰੋਟੀ ਖਾਧਿਆਂ ਉੱਤੇ ਜਾਂਦੀ ਹੈ, ਫਿਰ ਯਾਰ ਉੱਪਰਲੇ ਨੂੰ ਪੂਜਣ ਦੀ ਕੀ ਲੋੜ ਹੈ?
ਹਾਂ। ਹਾਂ। ਹਾਂ।
ਹੈਂ, ਪੰਡਤਾਂ ਨੂੰ ਘਰੇ ਬਿਠਾ ਕੇ ਰੱਬ ਬਣਾ ਲਾਂਗੇ।
ਹਾਂ।
ਠੀਕ ਹੈ, ਇਹ ਤਾਂ ਕੁਦਰਤੀ ਮਿਲਦਾ, ਹਰੀ ਕੁਦਰਤੀ ਨਰਾਇਣ ਮਿਲਦਾ, ਜਿਹਦੇ ਕਰਮ ਚੰਗੇ ਆ, ਕੋਈ ਪਿਛਲਾ ਜਾਮਾ ਚੰਗਾ ਹੈ, ਪਿਛਲੇ ਕਰਮ ਉੱਚੇ ਹੈ।
ਸਹੀ ਗੱਲ ਹੈ ਬਾਬਾ। ਹੂੰ। ਹੂੰ।
ਠੀਕ ਹੈ, ਧੰਨੇ ਭਗਤ ਵਰਗਾ ਹੋਵੇ ਜਿਹਨੇ ਪੱਥਰ ਚੋਂ ਰੱਬ ਪਾ ਲਿਆ, ਆਪ ਆਉਣਾ ਪਿਆ।
ਹੂੰ। ਹੂੰ।
ਜਦੋਂ ਉਹਦੇ 'ਚ ਲੀਨ ਹੋ ਜਾਂਦੇ ਆ, ਜਦੋਂ ਉਹਦੇ 'ਚ ਸਾਰਾ ਕੁਝ ਅਰਪਣ ਕਰ ਦਿੰਦੇ ਆ ਉਹਨੂੰ।
ਹਾਂ। ਹੂੰ।
ਆਪਣੇ ਦੋ ਦਿਮਾਗ ਹੁੰਦੇ, ਤੈਨੂੰ ਪਤਾ?
ਬਿਲਕੁਲ ਸਹੀ ਗੱਲ ਹੈ।
ਦੋ ਦਿਮਾਗ ਹੁੰਦੇ ਆ, ਮੈਨੂੰ ਹੁਣ ਪਤਾ ਲੱਗਿਆ ਵੀ ਦੋ ਦਿਮਾਗ ਹੈ।
ਹਾਂ, ਦੋ ਹੀ ਹੁੰਦੇ ਆ।
ਠੀਕ ਹੈ, ਉਹ ਕਿਵੇਂ ਪਤਾ ਲੱਗਿਆ ਮੈਨੂੰ?
ਹੂੰ।
ਸਹੀ ਦੱਸ ਰਿਹਾ ਮੈਂ।
ਹੂੰ।
ਮੈਂ ਗੱਲਾਂ ਤੇਰੇ ਨਾਲ ਕਰ ਰਿਹਾ ਸੀ, ਗੱਲਾਂ ਤੇਰੇ ਨਾਲ ਕਰ ਰਿਹਾ, ਕਿਉਂਕਿ ਮੇਰੇ 24 ਘੰਟੇ ਮਨ ਦੇ ਵਿੱਚ ਹਨੂਮਾਨ ਜੀ ਚੱਲਦੇ ਰਹਿੰਦੇ ਆ, 24 ਘੰਟੇ।
ਅੱਛਾ। ਹਾਂ। ਹਾਂ। ਹੂੰ।
ਗੱਲਾਂ ਆਪਾਂ ਤੇਰੇ ਨਾਲ ਕਰ ਰਹੇ ਹਾਂ, ਉਧਰੋਂ ਮੇਰਾ ਸੁਤਾ ਉਹਦੇ 'ਚ ਹੈ।
ਹੂੰ।
ਮੈਂ ਕਿਹਾ ਯਾਰ ਇਹ ਕਿਵੇਂ ਹੋ ਰਿਹਾ ਹੈ, ਹਨਾ?
ਹੂੰ, ਉਦੋਂ ਫੜ ਗਿਆ ਤੂੰ।
ਮੈਂ ਕਿਹਾ ਯਾਰ ਇਹ ਕਿਵੇਂ ਹੋ ਰਿਹਾ ਹੈ ਯਾਰ, ਗੱਲਾਂ ਮੈਂ ਇਹਦੇ ਨਾਲ ਕਰੀ ਜਾਂਦਾ, ਉਧਰੋਂ ਮੇਰੀ ਸੁਤਾ ਹਨੂਮਾਨ ਨਾਲ ਗੱਲਾਂ ਉਹਦੇ ਨਾਲ ਵੀ ਕਰੀ ਜਾਂਦਾ, ਦਿਮਾਗ ਇੱਕ ਹੈ, ਦੋ ਪਾਸੇ ਕਿਵੇਂ ਵੰਡਿਆ ਗਿਆ?
ਹਾਂ। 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 ਹਾਂ।
ਫਿਰ ਮੈਂ ਤੈਨੂੰ ਪੁੱਛਿਆ, ਮੈਂ ਕਿਹਾ ਯਾਰ ਕਿਤੇ ਦਿਮਾਗ ਤੇ ਨਹੀਂ ਦੋ ਹੁੰਦੇ?
ਹਾਂ।
ਤੂੰ ਆਖਿਆ ਦੋ ਹੁੰਦੇ ਆ, ਕੌਨਸੀਅੰਸ ਕਨੀ ਕੀ ਦੱਸਦਾ ਹੈ?
ਇੱਕ ਕੌਂਸ਼ੀਅਸ ਮਾਈਂਡ ਹੁੰਦਾ, ਇੱਕ ਸਬ ਕੌਂਸ਼ੀਅਸ ਮਾਈਂਡ ਹੁੰਦਾ। ਹਾਂ।
ਹਾਂ ਵੀ ਉਹ ਹੁੰਦੇ ਆ ਦੋ, ਵੀ ਤੈਨੂੰ ਕੀ ਹੋ ਗਿਆ?
ਹੂੰ।
ਮੈਂ ਕਿਹਾ ਯਾਰ ਮੈਂ ਸੋਚੀ ਜਾਂਦਾ ਵੀ ਦੋ ਹੋਣਗੇ, ਮੈਂ ਤੇਰੇ ਨਾਲ ਵੀ ਗੱਲਾਂ ਕਰੀ ਜਾਂਦਾ, ਉਹ ਤੇ ਰੱਬ ਨਾਲ ਵੀ ਕਰੀ ਜਾਂਦਾ, ਇਹ ਕੀ ਗੱਲ ਹਨਾ?
ਹੂੰ। ਹੂੰ। ਹੂੰ।
ਇਸ ਕਰਕੇ ਇਹ ਤਾਂ ਆਪਣਾ ਜਿਹੜਾ ਦੂਜਾ ਦਿਮਾਗ ਹੈ ਨਾ, ਜਦੋਂ ਖੁੱਲਦਾ ਉਦੋਂ ਹੀ ਗੱਲ ਬਣਦੀ ਹੈ।
ਹੂੰ। ਹੂੰ। ਹਾਂ।
ਤੇ ਐਵੇਂ ਜੇ ਕਿਸੇ ਦੇ ਕਿਹਾ, ਉਹ ਕਹਿੰਦਾ ਨੀ ਕੋਈ ਆ ਕੇ ਪਾਣੀ ਲਾ ਕੇ ਜੀ ਡੋਲਣ, ਉਹ ਇੱਕ ਦੇ ਰਹੇ ਸੀ ਪੰਡਿਤ ਜੀ ਲੋਟੇ ਨਾਲ ਸੂਰਜ ਨੂੰ ਪਾਣੀ,
ਹਾਂ। ਹੂੰ।
ਵੀ ਸੂਰਜ ਨੂੰ ਚੜਾ ਦਿੰਨੇ ਆਪਾਂ।
ਹਾਂ, ਉਹ ਗੁਰੂ ਨਾਨਕ ਦੇਵ ਜੀ ਦੀ ਘਟਨਾ ਬਾਬਾ। ਹੂੰ।
ਹਾਂ, ਗੁਰੂ ਨਾਨਕ ਦੇਵ ਜੀ ਨੇ ਤਾਂ ਚਲੋ ਉਹਨਾਂ ਨੂੰ ਪ੍ਰਤੱਖ ਹੀ ਦਿਖਾਇਆ ਸੀ ਨਾ।
ਹੂੰ।
ਉਹ ਇੱਕ ਜਨਾਨੀ ਦੀ ਕਹਾਵਤ ਪਾਉਂਦੇ ਹੁੰਦੇ ਆ, ਕਹਿੰਦੇ ਉਹ ਜਿਉਂ ਲੱਗੀ ਬਾਲਟੀਆਂ ਨੂੰ ਪਾਣੀ, ਉਹਦਾ ਪਾਣੀ ਖਰਾਬ ਕਰੀ ਜਾਂਦੀ ਆ।
ਹੂੰ।
ਉਹ ਕਹਿੰਦੀ ਮੇਰੀ ਭੈਣ ਦੇ ਘਰੇ ਅੱਗ ਲੱਗੀ, ਉਹ ਬੁਝਾਉਣੀ ਹੈ।
ਹੂੰ।
ਕਹਿੰਦਾ ਐਂ ਕਿਵੇਂ ਬੁਝਾ ਦੇਂਗੀ? ਉਹ ਕਹਿੰਦੀ ਮੈਂ ਤਾਂ ਥੱਲੇ ਹੀ ਭੇਜਦੀ ਆ, ਤੂੰ ਤਾਂ ਚੜਾਈ ਜਾਂਦਾ, ਮੈਂ ਤਾਂ ਜ਼ੋਰ ਨਾਲ ਮਾਰਦੀ ਆ, ਤੂੰ ਤਾਂ ਐਂ ਡੋਲਦਾ।
ਹੂੰ। ਹੂੰ। ਹਾਂ। ਹਾਂ।
ਉਹਦਾ ਸੂਰਜ ਕੋਲੇ ਪਹੁੰਚਦਾ, ਸਾਡਾ ਘਰੇ ਅੱਗ ਨਾ ਬੁਝਾਊ, ਐਂ ਛੱਟਾਂਗੇ ਅਸੀਂ ਤਾਂ।
ਹਾਂ। ਹਾਂ। <laughs>
ਇਹ ਜਾਣੀ ਦੁਨੀਆ ਨੂੰ ਚੱਕਰਾਂ 'ਚ ਪਾਇਆ ਉਹਨੇ ਆਪ ਹੈ।
ਹਾਂ, ਭੱਬਲ ਭੂਸੇ ਚ।
ਭੰਬਲ ਭੂਸਾ ਇਹ।
<laughs>
ਆਪਾਂ ਅਸਲ ਮੰਨ ਲਓ ਵੀ ਫਸੇ ਹੋਏ ਲੋਕ ਐ, ਤੇ ਨਿਕਲਣ ਦਾ ਰਸਤਾ ਲੱਭੋ।
ਹਾਂ। ਹਾਂ।
ਇਹ ਜਿਹੜੇ ਛੋਟੇ ਮੋਟੇ ਥੱਲੇ ਵਾਲੇ, ਇਹਨਾਂ ਨੂੰ ਛੱਡ ਕੇ ਰੱਬ ਨੂੰ ਮੰਨੀਏ, ਠੀਕ ਹੈ।
ਬਿਲਕੁਲ ਸਹੀ ਗੱਲ ਹੈ। ਹੂੰ। ਹੂੰ।
ਫਿਰ ਬਾਈ ਬੱਸ ਚਲਾਈ ਮੈਂ, ਉਹੀ ਬੱਸ ਦੇਖ ਪਹਿਲਾਂ ਕੀ ਸੀ, ਪਹਿਲਾਂ ਬੱਸ ਚੱਲ ਰਹੀ ਹੈ, ਕੋਈ ਤਨਖਾਹ ਨਹੀਂ, ਠੀਕ ਹੈ, ਕੋਈ ਡਰਾਈਵਰ ਦੀ ਤਨਖਾਹ ਨਹੀਂ ਕੱਢ ਰਹੀ, ਕੋਈ ਕੁਛ ਨਹੀਂ ਕੱਢ ਰਹੀ, ਸਿਰਫ ਕੱਢ ਰਹੀ ਹੈ ਤਾਂ ਆਪਦਾ ਤੇਲ, ਉਹ 'ਚ ਵੀ 100-200 ਪੈ ਰਿਹਾ।
ਹੂੰ। ਅੱਛਾ। ਹੂੰ। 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 ਅੱਛਾ। ਹਾਂ।
ਮੈਂ ਅੱਡੇ ਤੇ ਬੈਠਾ ਤੇ ਉਹਦਾ ਡਰਾਈਵਰ ਆਇਆ, ਮੈਨੂੰ ਕਹਿੰਦਾ ਤਾਰੀ ਛੁੱਟੀਆਂ ਕਟਾ ਦੇ ਮੇਰੀਆਂ।
ਹੂੰ।
ਉਹ ਤੋਂ ਪਹਿਲਾਂ ਮੈਂ ਸੇਵਕ ਚਲਾਉਂਦਾ ਹੁੰਦਾ ਸੀ,
ਹੂੰ।
ਸੇਵਕ ਦਾ ਰੂਟ ਵੇਖ, ਕਿਉਂਕਿ ਉਹ ਤਾਂ ਮੈਂ ਚਲਾ ਹੀ ਸਕਦਾ ਸੀ, ਪਿੰਡਾਂ ਵਾਲੀ ਸੀ।
ਹੂੰ। ਹੂੰ।
ਉਹ ਤੋਂ ਮੈਂ ਬੱਸ ਚਲਾਉਣ ਸਿੱਖ ਗਿਆ ਬਾਈ, ਪੂਰਾ ਘੈਂਟ ਡਰਾਈਵਰ ਬਣ ਗਿਆ।
ਹੂੰ। ਹੂੰ।
ਮੈਂ ਤਾਂ ਬੰਬੇੋਂ ਟਰੱਕ ਸਿੱਖਿਆ ਬਾਈ, ਬੰਬੇ ਰਹਿਣ ਵਾਲਾ ਬੰਦਾ ਸੀ, ਹਾਫ ਡਾਲੇ ਗੱਡੀਆਂ ਚਲਾਉਂਦੇ ਸੀ, 7-7 ਟਨ ਵਜਨ ਹੁੰਦਾ ਸੀ, 8-8 ਟਨ ਹਨਾ।
ਹੂੰ। ਹੂੰ।
ਉੱਥੇ ਕੀ ਹੈ, ਉੱਥੇ ਬਰਸਾਤਾਂ ਪੈਂਦੀਆਂ 3 ਮਹੀਨੇ, ਪੌਣੇ ਰੋਡ ਹੁੰਦੇ ਸੀ ਬੰਬੇ ਨੂੰ।
ਹੂੰ। ਹੂੰ।
ਜਦੋਂ ਬਾਪੀ ਬਾਰਡਰ ਟੱਪ ਕੇ ਪੌਣਾ ਰੋਡ ਜਾਂਦਾ ਹੁੰਦਾ ਸੀ, ਲਾਲ ਮਿੱਟੀ ਹੁੰਦੀ ਜਿਹੜੀ ਭੱਜੀ ਜਾਂਦੀ, ਉੱਤਰ ਗਈ ਥੱਲੇ ਪਲਟਾ, ਠੀਕ ਹੈ।
ਹੂੰ।
ਜੇ ਬ੍ਰੇਕਾਂ ਮਾਰੀਆਂ ਚਿਗਰੀ 'ਚ ਨਾ ਲੱਗੀ ਤਿਲਕਣ ਡਾਲੇ 'ਚ, ਬੰਦਾ ਖਤਮ ਔਨ the spot.
ਹੂੰ। ਹੂੰ। ਅੱਛਾ।
ਐਂ ਪਏ ਹੁੰਦੇ ਥਾਂ ਥਾਂ ਲਾਸਾਂ ਵੀਰੇ, ਵੀ ਆਹ ਵੀ ਗਿਆ, ਆਹ ਵੀ ਗਿਆ।
ਹੂੰ। ਹੂੰ।
ਉਦੋਂ ਗੱਡੀ ਮਿਲਦੀ ਨਵੇਂ ਡਰਾਈਵਰ ਨੂੰ, ਜਿਹੜੇ ਸਹੀ ਡਰਾਈਵਰ ਆ ਘਰੇ ਆ ਜਾਂਦੇ ਆ, ਅਗਲਾ ਕਹਿੰਦਾ ਮਰਨਾ ਜ਼ਰੂਰ ਹੈ, ਠੀਕ ਹੈ।
ਬਹੁਤ ਔਖਾ ਸੀਗਾ ਬਾਬਾ। ਹੂੰ।
ਮੈਂ ਤਾਂ ਉੱਥੋਂ ਸਿੱਖ ਕੇ ਆਇਆ ਡਰਾਈਵਰ ਸੀ, ਤੇ ਮੈਂ ਉਹ ਰਾਮਪੁਰੇ ਵਾਲੀ ਬੱਸ ਜਾਂਦੀ ਬਹੁਤ ਬਾਈ ਪੁੱਠੇ ਪਿੰਡਾਂ ਦੀ, ਉਹ ਗਏ ਆਮਲੀ ਬੰਦੇ ਦਾ ਰੂਟ ਬਣਾਇਆ ਸੀ।
ਹੂੰ। ਅੱਛਾ। ਕਿਵੇਂ?
ਉਹ ਮੋਗਿਓਂ ਜਾਂਦੀ ਸੀ ਇੱਧਰ ਦੀ ਆਪਣਾ ਬੁੱਕੀਪੁਰਾ ਡਾਲਾ ਬੱਧਨੀ, ਬੱਧਨੀ ਤੋਂ ਪੌਡੇ ਲੁਹਾਰਾ, ਲੁਹਾਰਿਓਂ ਮੁੜ ਜਾਂਦੀ ਫਿਰ ਤਖਤੂਪੁਰਾ ਧੂਰਕੋਟ ਨਿਹਾਲ ਸਿੰਘ ਵਾਲਾ।
ਹਾਂ। ਅੱਛਾ। ਇਹ ਕਿੱਧਰ ਦੀ ਪੈ ਗਈ?
ਮੈਂ ਤੈਨੂੰ ਦੱਸਦਾ, ਇਹ ਤੂੰ ਨਿਹਾਲ ਸਿੰਘ ਵਾਲੇ ਵੇਖ ਕਿੱਧਰ ਨੂੰ ਜਾਂਦੀ ਹੈ।
ਹਾਂ।
ਕਹਿੰਦੇ ਇਹ ਗਾਜੀਣਾ ਬੁਰਜ ਦੀਨਾ ਕਾਂਗੜ ਸਲਾਬਪੁਰਾ।
ਅੱਛਾ।
ਹੁਣ ਤੂੰ ਸੋਚੇਂਗਾ ਸਲਾਬਪੁਰ ਰਾਮਪੁਰਾ ਹੈ, ਸਲਾਬਪੁਰ ਫੇਰ ਘਮਾਤੀ ਮਗਰ ਨੂੰ, ਫੇਰ ਆ ਗਈ ਆ ਹਮੀਰਗੜ੍ਹ ਜਲਾਲ ਆ ਭਗਤਾ, ਸਿੱਧਾ ਭਗਤੇ ਆ ਗਈ ਵੱਡੇ ਰੋਡ ਤੇ ਬਾਜੇਖਾਨੇ ਵਾਲੇ ਭਗਤਿਓ ਫੇਰ ਘਮਾਤੀ ਕੋਠਾ ਦਿਆਲਪੁਰਾ ਕਲਿਆਣ ਬਜੋਣਾ ਭੈਣੀ ਮਾੜੀ ਮਹਾਰਾਜ ਰਾਮਪੁਰਾ।
ਹਾਂ। ਹਾਂ। ਲੋਕਲ ਪਿੰਡਾਂ 'ਚ। ਹਾਂ। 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 ਹੂੰ। ਅੱਛਾ।
ਜਿਹੜੀ ਰਾਮਪੁਰੇ ਦੀ ਸਵਾਰੀ ਚੜ ਜਾਂਦੀ ਉਹਨੂੰ ਤਾਂ ਐ ਨਹੀਂ ਪਤਾ ਹੁੰਦਾ ਮੇਰੇ ਪਿਓ ਦਾ ਮੂੰਹ ਕਿਹੋ ਜਿਹਾ, ਭੁੱਲ ਜਾਂਦਾ ਜੀ ਅਗਲਾ।
ਵੱਡੇ ਰੋਡ ਤੇ ਚੜ੍ਹਦੇ ਨਹੀਂ ਸੀ ਜਾਣੀ।
ਨਾ ਹਨੇਰੇ ਹੋਏ ਤਾਰਦੇ ਅਗਲੇ ਨੂੰ ਘਰੇ ਵੀਰੇ, ਇਹ ਕੋਈ ਗਲਤੀ ਨਾ ਚੜ ਜਾਵੇ ਕੁੱਟਣ ਤੱਕ ਜਾਂਦਾ ਹੀ ਆ।
<laughs> ਤੇ ਕੁੱਟਣਾ ਹੀ ਅਗਲੇ ਨੇ।
ਹਾਂ, ਧੰਨ ਅਗਲਾ ਕਹਿੰਦਾ ਮਿੱਟੀ ਫੱਕਦੇ ਫਿਰਦੇ ਪਿੰਡਾਂ 'ਚ।
ਹੂੰ। ਹੂੰ।
ਤੇ ਐਵੇਂ ਹੀ ਉਹਨਾਂ ਦੀ ਸੀਗੀ ਬਾਈ।
ਹੂੰ।
ਤੇ ਮੈਂ ਨਾ ਜਿੱਦੇ ਬੱਸ ਫੜਨ ਲੱਗਿਆ ਉਹਨੂੰ ਮੈਂ ਕਿਹਾ ਬਾਈ ਐਂ ਕਰ ਵੀ ਮੈਂ ਤਾਂ ਛੁੱਟੀ ਕਟਾ ਦਿੰਦਾ ਪਰ ਤੇਰੇ ਲਈ ਘੱਟ ਹੈ।
ਹੂੰ। ਹੂੰ। ਹੂੰ।
ਮੈਨੂੰ ਕਹਿੰਦਾ ਕਿਉਂ?
ਹੂੰ।
ਮੈਂ ਕਿਹਾ ਤੈਨੂੰ ਰੁਜ਼ਗਾਰ ਮਿਲਿਆ, ਚਲਾਈ ਚੱਲ, ਬਾਹਰਲੇ ਮਾਲਕ ਹੈ, ਨਜ਼ਾਰੇ ਲੈਣਾ।
ਹੂੰ। ਹੂੰ।
ਮੈਂ ਚੜ ਗਿਆ ਮੁੜ ਕੇ, ਮੈਂ ਕਿਹਾ ਇਹ ਨਾ ਹੋਵੇ ਮੈਨੂੰ ਰੱਖ ਲੈਣ, ਲਾ ਤੂੰ ਨਾਜਾ ਡਰਾਈਵਰ ਹੈ ਕਹਿੰਦਾ।
ਅੱਛਾ।
ਮੈਂ ਕਿਹਾ ਗੱਲ ਨਾਜੇ ਦੀ ਨਹੀਂ, ਗੱਲ ਮੁਕੱਦਰਾਂ ਦੀ ਹੈ, ਗੱਲ ਕਿਸਮਤ ਦੀ ਹੈ।
ਹਾਂ। ਹਾਂ।
ਅੱਗੇ ਮੈਨੂੰ ਛੁੱਟੀ ਕਟਾਉਣ ਲਈ ਭੇਜਿਆ ਸੀ ਇੱਕ ਨੇ।
ਅੱਛਾ।
ਮੈਂ ਕਿਹਾ ਮਾਲਕ ਆ ਗਿਆ, ਉਹ ਕਹਿੰਦਾ ਤੂੰ ਹੀ ਚਲਾ।
ਹਾਂ।
ਠੀਕ ਹੈ, ਪੱਕਾ ਹੀ ਤੂੰ ਹੀ ਚਲਾ।
ਹੂੰ। ਹਾਂ। ਹਾਂ।
ਤੇ ਮੈਂ ਕਿਹਾ ਇਹੀ ਨਾ ਹੋ ਜੇ। ਉਹ ਜਾ, ਕਹਿੰਦਾ ਜਾ ਤੂੰ ਸਾਂਭ ਲਈ ਪੱਕੀ।
ਹਾਂ। ਅੱਛਾ।
ਮੈਂ ਕਿਹਾ ਚੰਗਾ।
ਸੇਵਕ ਬੱਸ ਵਾਲੀ।
ਹਾਂ ਨਹੀਂ ਸੇਵਕ ਵਾਲੀ ਹੋਊ। ਮੈਂ ਕਿਹਾ ਸੇਵਕ ਤੇ ਮੈਂ ਹੀ ਚੜਿਆ ਸੀ, ਛੁੱਟੀ ਕਟਾਉਣ ਗਏ।
ਹਾਂ। ਆਹੋ।
ਤੇ ਮੈਂ ਕਿਹਾ ਉਹੀ ਦੇਰ ਨਾ ਹੋਣੀ ਇੱਧਰ।
ਹਾਂ।
ਉਹ ਮੰਨਿਆ ਨਹੀਂ, ਮਾਲਕ ਨਾਲ ਸੀ, ਬਾਹਰੋਂ ਆਇਆ, ਉਹ ਬੋਰਨਟ ਤੇ ਬੈਠਾ ਹੁੰਦਾ ਸੀਗਾ।
ਹੂੰ। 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 ਹੂੰ।
ਕਨੈਕਟਰ ਵਾਜਾਂ ਮਾਰਦਾ, ਜਾਣੀ ਅੰਮ੍ਰਿਤਸਰ ਹੈ ਤੇ ਸਵਾਰੀਆਂ ਨੂੰ ਵਾਜਾਂ ਪਤਾ ਕਿਵੇਂ ਮਾਰ ਰਿਹਾ।
ਹੂੰ। ਹੂੰ।
ਚਲ ਆਪਾਂ ਤਾਂ ਸਟੇਰਿੰਗ ਤੇ ਬੈਠੇ ਸੀ, ਹੁਣ ਮੈਂ ਤਾਂ ਪਹਿਲੇ ਦਿਨ ਬੈਠਾ ਉਦੋਂ ਗਿਆ, ਮੈਨੂੰ ਤਾਂ ਅੰਮ੍ਰਿਤਸਰ ਦਾ ਜਾਂ ਅੱਡਿਆਂ ਦਾ ਨਹੀਂ ਪਤਾ ਸਹੀ ਕਿੱਧਰ ਦੀ ਜਾਣਾ।
ਹੂੰ। ਹਾਂ।
ਅੰਮ੍ਰਿਤਸਰ ਅੰਮ੍ਰਿਤਸਰ ਆਵਾਜ਼ ਮਾਰ ਕੇ ਆ ਗਗੜਾ ਕੋਟੀ ਸੇਖਾ ਮੰਦਰ ਸ਼ਾਹ ਬੁੱਕਰ ਪੀਰ ਮੁਹੰਮਦ ਮਖੂ ਅਰੀਕੇ।
ਹੂੰ। ਅੱਡਾ ਛੱਡਿਆ ਹੀ ਨਹੀਂ ਕੋਈ।
ਮੈਂ ਕਿਹਾ ਯਾਰ ਬੱਸ ਹੈ ਕਿ ਰੇੜਾ ਹੈ ਇਹ?
ਹਾਂ।
ਕਹਿੰਦਾ ਕਿਉਂ? ਮੈਂ ਕਿਹਾ ਤੇਲ ਪੂਰਾ ਕਰ ਦਿੰਦੀ ਯਾਰ।
ਹਾਂ। ਹਾਂ।
ਕਹਿੰਦਾ ਨਹੀਂ।
ਹਾਂ।
ਮੈਂ ਕਿਹਾ ਤੇਲ ਤਾਂ ਨਹੀਂ ਪੂਰਾ ਕਰ ਸਕਦੀ ਬੱਸ ਜਿਵੇਂ ਚਲਾਉਂਦੇ ਆ ਤੁਸੀਂ।
ਹਾਂ।
ਮੈਂ ਕਿਹਾ ਮੁੰਡੇ ਮਿੰਨਣ ਵਾਲੇ ਆ ਯਾਰ, ਆਹ ਕਨੈਕਟਰ ਤੁਹਾਡਾ।
ਹੂੰ।
ਕਹਿੰਦਾ ਹਾਂ ਤੈਨੂੰ ਕਿਵੇਂ ਪਤਾ? ਮੈਂ ਕਿਹਾ ਆਵਾਜ਼ਾਂ ਦੱਸ ਦਿਆਂ, ਸੁਰਮਾ ਵੇਚਣ ਵਾਲਾ ਕੋਈ ਸ਼ਰਤ ਹੀ ਨਹੀਂ ਕੋਈ ਜਗ੍ਹਾ।
ਹੂੰ। ਹਾਂ। ਹਾਂ।
ਮੈਂ ਕਿਹਾ ਉਹ ਬੱਸ ਵਾਲਾ ਮਿੰਨੀ ਵਾਲਾ ਡਰਾਈਵਰ ਵੀ ਮਿੰਨੀ ਵਾਲਾ ਹੀ ਆ ਤੁਹਾਡਾ।
ਅੱਛਾ।
ਕਹਿੰਦਾ ਹਾਂ। ਮੈਂ ਕਿਹਾ ਮੈਥੋਂ ਤਾਂ ਨਹੀਂ ਚੱਲਣੀ ਇਹਦੇ ਨਾਲ, ਮੈਂ ਤਾਂ ਅੱਜ ਗੇੜਾ ਲਾ ਦੂੰ।
ਹੂੰ।
ਮੈਂ ਕਿਹਾ ਮੈਂ ਨਹੀਂ ਚਲਾ ਸਕਦਾ।
ਹੂੰ।
ਉਹੀ ਗੱਲ ਬਾਬਾ, ਉੱਥੋਂ ਤੁਰੀ ਸੀਟੀ ਮਾਰੀ ਕੋਟੀ ਸੇ ਖੜ ਖੜ ਕੇ ਅੱਬਰ ਸ਼ੇਰ ਅੱਬਰ ਸ਼ੇਰ ਖੜਾ।
ਹੂੰ।
ਜਦੋਂ ਮਗਰਲੀ ਦੇ ਗਈ ਲੈ ਉਹ ਮਗਰ ਆ ਗਈ ਚੱਲ ਕੇ, ਫੇਰ ਸੀਟੀ ਮਾਰਨੀ ਹੈ।
ਅੱਛਾ। ਹਾਂ। ਹੂੰ।
ਹੈਂ 6:30 ਵਜੇ ਅੰਮ੍ਰਿਤਸਰ ਪਹੁੰਚੇ, ਹਨੇਰਾ ਹੋ ਗਿਆ ਯਾਰ।
ਹੂੰ। ਹੂੰ।
ਮੈਨੂੰ ਕਹਿੰਦਾ ਯਾਰ ਅਸੀਂ ਤਾਂ ਬੱਸਾਂ ਹੋਰ ਹਿਸਾਬ ਨੂੰ ਪਾਈ ਸੀ ਵੀ ਟਰਾਂਸਪੋਰਟ ਬਣਾਵਾਂਗੇ ਇੰਡੀਆ 'ਚ, ਪਰ ਯਾਰ ਇਹ ਤਾਂ।
ਹੂੰ, ਬਣੀ ਖੜੀ ਹੈ ਤੁਹਾਡੀ।
ਮੈਂ ਕਿਹਾ ਤੁਸੀਂ ਆਹ ਸਾਂਭ ਲਓ।
ਹਾਂ।
ਮੈਂ ਕਿਹਾ ਇਹ ਸਾਂਭਣੀ ਹੈ? ਕਹਿੰਦਾ ਹਾਂ।
ਹੂੰ।
ਮੈਂ ਕਿਹਾ ਚਲਾਉਣੀ ਬੰਦ ਕਰ ਦਿਓ, ਘਰੇ ਲਾ ਲਓ, ਨਜ਼ਾਰੇ ਲਾਉਂਗੇ।
ਹਾਂ। ਹੂੰ। ਹੂੰ।
ਮੈਨੂੰ ਕਹਿੰਦਾ ਕਿਵੇਂ?
ਹੂੰ।
ਮੈਂ ਕਿਹਾ ਇਹਨੇ ਤਾਂ ਤੁਹਾਡੀ ਤੇਲ ਕਿਹੜਾ, ਇਹਦਾ 2-4 ਦਿਨਾਂ ਨੂੰ ਜਮੀ ਜਾਊ ਜਿਹੜੇ ਹਾਲਾਤ ਹੈ।
ਹਾਂ। ਹੂੰ।
ਤੇ ਜੇ ਤੁਸੀਂ ਚਲਾਉਣੀ ਹੈ ਬੱਸ, ਬਾਈ ਮੈਨੂੰ 2 ਦਿਨ ਦੇ ਦੇ, 2 ਦਿਨ ਤੇਰੀ ਗੱਡੀ 'ਚ ਤੇਲ ਪੱਲਿਓਂ ਪਊ।
ਹਾਂ। ਹਾਂ। ਹੂੰ।
ਤੂੰ ਆ ਜਿਹੜਾ 200 ਪਾਉਣਾ ਤੂੰ 2500 ਹੀ ਪਾ, ਤੈਨੂੰ ਮੈਂ ਦੱਸਦਾ ਸਵਾਰੀ ਕਿਵੇਂ ਚੜ੍ਹਦੀ।
ਹਾਂ। ਹਾਂ।
ਕਹਿੰਦਾ ਜਿਵੇਂ ਮਰਜ਼ੀ ਆ ਚਲਾ, 3 ਦਿਨ ਕੀ 5 ਦਿਨ ਤੇਲ ਪੱਲਿਓਂ ਪਾ ਲੈ, ਬੱਸ ਚਲਾ ਯਾਰ।
ਅੱਛਾ। ਹੂੰ। ਹੂੰ।
ਕਹਿੰਦਾ ਤੰਗ ਆ ਗਿਆ ਯਾਰ, ਮੈਂ ਸਹੁੰ ਲੱਗੇ ਮੈਂ ਡਰਾਈਵਰ ਕਨੈਕਟਰ ਤੋਂ ਹੀ ਬਹੁਤ ਤੰਗ ਆ ਯਾਰ।
ਹੂੰ।
ਮੈਂ ਕਿਹਾ ਚੱਲ ਫਿਰ ਇਹਨੂੰ ਕਹਿ ਦੇ ਵੀ ਜਿਵੇਂ ਇਹ ਕਹਿੰਦਾ ਉਵੇਂ ਕਰ।
ਹੂੰ।
ਮੈਂ ਕਿਹਾ ਇਹ ਪੁਰਾਣਾ ਜਿਹਾ ਰੋਹ ਵਿਖਾਉਂਦਾ ਇਹ, ਮੈਂ ਵੇਖਿਆ ਰਾਤ ਮੈਂ, ਤੂੰ ਰਹਿੰਦੇ ਅੰਮ੍ਰਿਤਸਰ ਸੀ ਅਸੀਂ।
ਹੂੰ। ਹੂੰ।
ਇਸ ਵੇਲੇ ਲਾਵਾਂਗੇ, ਇਸ ਵੇਲੇ ਕੱਢਾਂਗੇ, ਤੇ ਇਸ ਵੇਲੇ ਜਾਵਾਂਗੇ।
ਹੂੰ।
ਇਹ ਵੀ ਲੱਗਿਆ ਤੇ ਸੁੱਤਾ ਪਿਆ ਸੀ। ਉਹ ਮੈਂ ਕਿਹਾ ਸੌਂ ਜਾ, ਮੈਂ ਸਰਾਣਾ ਤਾਂ ਤੂੰ ਹੈਂ ਐਵੇਂ।
ਅੱਛਾ। <laughs>
ਮੈਂ ਕਿਹਾ ਗਿਆਨ ਵੰਡੀ ਜਾਂਦਾ ਪਿਆ ਤੂੰ, ਜੋ ਦਿਨ ਚੜੂ ਵੇਖਾਂਗੇ।
ਹਾਂ।
ਮੈਂ ਕਿਹਾ, ਕਹਿੰਦਾ ਨਹੀਂ ਦਿਨ ਚੜ੍ਹਨ ਦੀ ਗੱਲ ਨਹੀਂ, ਮੈਂ ਕਿਹਾ ਤੈਨੂੰ ਹੁਣ ਦੱਸ ਰਿਹਾ ਚੱਲਣਾ।
<laughs>
ਤੇ ਜੇ ਮੈਂ ਕਿਹਾ ਤੂੰ ਮਰ ਹੀ ਗਿਆ ਰਾਤ ਨੂੰ ਪਿਆ ਪਿਆ, ਫਿਰ ਕਿਵੇਂ ਚੱਲਾਂਗੇ, ਤੈਨੂੰ ਇਕੱਲੇ ਨੂੰ ਲੈ ਕੇ ਜਾਵਾਂਗੇ ਪਿੰਡ।
ਹਾਂ। ਹਾਂ। ਹਾਂ।
ਉਹ ਮਾਲਕ ਨੇ ਨਾ ਯਾਰ।
ਹਾਂ।
ਉਹ ਮੈਂ ਕਿਹਾ ਪਰ ਹਟਦਾ ਹੀ ਨਹੀਂ ਭਾਈ ਯਾਰ, ਸਵੇਰ ਦਾ ਸਵੇਰ ਨਾਲ ਵੇਖਾਂਗੇ, ਪੈ ਜਾ।
ਹਾਂ। ਹਾਂ।
ਉਧਰੋਂ ਵੀ ਜਿਵੇਂ ਉਹਨੇ ਕਿਹਾ ਮੈਂ ਤੁਰਿਆ।
ਹੂੰ।
ਜਦੋਂ ਹੀ ਠੂਰੋਂ ਮੋੜੀ ਨਾ, ਜਗਰਾਉਂ ਤੱਕ ਤਾਂ ਲੋਕਲ ਆਉਣੀ ਹੈ, ਚਲੋ ਤਾਂ ਮਜਬੂਰੀ ਹੈ ਪਿੰਡ ਆ।
ਹੂੰ। ਹੂੰ।
ਜਗਰਾਉਂ ਤੋਂ ਲੰਘੀ, ਮੈਂ ਕਿਹਾ ਵੀਰੇ ਕੱਲਾ ਮੋਗਾ, ਗੱਡੀ 'ਚ ਕੋਈ ਹੋਰ ਨਾ ਹੋਵੇ।
ਹੂੰ। ਹੂੰ।
ਲੈ ਮਤਲਬ ਉਹ ਉੱਥੇ ਵੀ ਉੱਥੇ ਮੈਂ ਕਿਤੇ ਨਹੀਂ ਲੁਕਲੀ ਲਕਲੀ ਇਹ।
ਹੂੰ।
ਬੰਦਿਆਂ ਨੂੰ ਥੁੱਕ ਨਹੀਂ ਸਿੱਟਣਾ ਮੇਰੇ ਤੇ।
ਹੂੰ।
ਜਦੋਂ ਅੰਮ੍ਰਿਤਸਰ ਆ ਗਏ, ਮੈਂ ਕਿਹਾ ਹੁਣ ਇੱਥੇ ਹਿਸਾਬ ਲਾ ਲਾ, ਅੰਮ੍ਰਿਤਸਰ ਜਾਣੀ ਆ ਇਹ।
ਹਾਂ।
ਕੋਟੀ ਸੇਖਾਂ ਦੀ ਸਵਾਰੀ ਚੜਾ ਲਾ।
ਹੂੰ।
ਮਖੂ ਨਾ ਹੋਵੇ।
ਹੂੰ।
ਬਾਈਪਾਸ ਜਾਣੀ, ਅਗਲੇ ਨੂੰ ਕਹਿ ਦੀ।
ਹੂੰ।
ਹਰੀਕੇ, ਤਰਨ ਤਾਰਨ, ਅੰਮ੍ਰਿਤਸਰ, ਚਾਰ ਸਟੇਸ਼ਨ ਯਾਦ ਕਰ ਲਾ।
ਹੂੰ।
ਪੰਜਵਾਂ ਬਾਈਪਾਸ ਆ, ਉੱਥੇ ਮੈਂ ਰੋਕੂੰਗਾ।
ਹੂੰ।
ਠੀਕ ਹੈ?
ਹੂੰ।
ਇੱਕ ਜਦੋਂ ਸੀਟੀ ਮਾਰਤੀ ਅੱਡੇ ਚੋਂ, ਆਪਦਾ ਬੱਸ 'ਚ ਚੜ੍ਹ ਕੇ ਮਾਰੀ ਤੇ ਇਹ ਨਾ ਹੋਵੇ ਮੁੜ ਕੇ ਰਲਿਆ ਨਾ ਜਾਵੇ।
ਹੂੰ। ਹੂੰ। ਅੱਛਾ।
ਔਰ ਮੈਂ ਕਿਹਾ ਚੱਲ ਏ, ਜਿਵੇਂ ਤੈਨੂੰ ਕਹਿਦਾ ਉਵੇਂ ਕਰ।
ਹਾਂ। ਹਾਂ।
ਕਹਿੰਦਾ ਠੀਕ ਹੈ।
ਹਾਂ।
ਮੈਨੂੰ ਤਾਂ ਕੋਈ ਉਹ ਇਹਨਾਂ ਨੇ ਮੰਨ।
ਹਾਂ। ਹਾਂ।
ਉਹ ਕਹਿੰਦਾ ਅੱਗੇ ਬਹੁਤ ਜਿਉਂਦੇ ਰੱਖਿਆ ਤੁਸੀਂ।
ਹਾਂ।
ਤੈਨੂੰ ਜਿਵੇਂ ਬਾਈ ਕਹਿੰਦਾ ਉਵੇਂ ਕਰ।
ਹਾਂ।
ਬਾਬਾ ਮਾਰਤੀ ਵਿਸਲ।
ਹਾਂ। ਹਾਂ।
ਮੈਂ ਤਾਂ ਖੜਾ ਸੀਗਾ, ਰੇਸ ਤੇ ਪੈਰ ਰੱਖੀ ਫਿਰ ਗੇਅਰ ਪਾਇਆ ਹੀ, ਕੱਢਤਾ ਧੂੰਆਂ ਗੱਡੀ ਦਾ ਮੈਂ।
ਹਾਂ। ਹਾਂ।
ਗੱਡੀ ਗਈ ਜਿਵੇਂ ਬਿਜਲੀ ਤੇ ਹੁੰਦੀ ਹੈ ਯਾਰ।
ਹਾਂ।
ਲੰਘ ਗਈ, ਬਹੁਤ ਭੱਜਿਆ ਮਗਰ ਰਲਿਆ ਹੀ ਨਹੀਂ ਗਿਆ।
ਹਾਂ।
ਭੱਜਾ ਹੋਵੇ ਸਪੀਡੋ ਸਪੀਡ, ਸਾਰੇ ਵੇਖਣ ਵੀ ਚੜ੍ਹਨ ਹੀ ਨਹੀਂ ਦਿੰਦਾ।
ਹਾਂ।
ਉਹ ਮੂਹਰੇ ਮੇਰਾ ਭੇਜਿਆ ਬਾਈ ਪਰਚੀ ਕਟਾਉਣ।
ਅੱਡਾ ਪਰਚੀ ਲੱਗਦੀ ਸੀ।
ਅੱਡੇ ਵਾਲੀ ਉਦੋਂ ਲੱਗਦੀ ਸੀ।
ਹਾਂ। ਆਹੋ।
ਮੈਂ ਮਾਰ ਕੇ ਬ੍ਰੇਕਾਂ, ਅੱਡਾ ਪਰਚੀ ਫੜਨੀ ਸੀ।
ਹੂੰ।
ਮੈਂ ਇੱਕਦਮ ਬ੍ਰੇਕਾਂ ਮਾਰੀਆਂ, ਜਦੋਂ ਗੱਡੀ ਰੁਕੀ ਹੈ ਨਾ, ਮਗਰ ਵੱਜਾ ਠਾਹ ਜਿਹੜੇ ਬੱਸ ਤੇ।
ਅੱਛਾ। ਜਾਲ।
ਉਹਨਾਂ ਨੂੰ ਮੈਂ ਫੇਰ ਚੱਕ ਦੀ ਪਰਚੀ ਫੜ ਲਈ।
ਹਾਂ।
ਜਾਲ ਨਾਲ ਲਮਕ ਗਿਆ।
ਹਾਂ।
ਜਾਲ ਨਾਲ ਲਮਕਾ, ਸੀਟੀਆਂ ਮਾਰੀ ਜਾਵੇ।
ਹਾਂ।
ਮੂੰਹ ਤੇ ਰਗੜਾ ਮਰਾਈ ਫਿਰ ਮੈਂ ਵੇਖਿਆ।
ਹਾਂ।
ਤੇ ਜਦੋਂ ਉੱਥੇ ਮੋੜ ਤੋਂ ਸਵਾਰੀ ਚੜਾਉਣ ਲੱਗਿਆ, ਮੈਂ ਭੱਜ ਕੇ ਵਿੱਚ ਵੜ ਗਿਆ।
ਹਾਂ।
ਮੈਂ ਤਾਂ ਲੈ ਗਿਆ।
ਹਾਂ।
ਮੈਂ ਕਿਹਾ ਮੈਂ ਤੈਨੂੰ ਪਹਿਲਾਂ ਕਿਹਾ ਸੀ, ਸੀਟੀ ਮਾਰ ਕੇ ਖੁਸ਼ੀ ਨੂੰ ਭੱਜੀ ਮਗਰ, ਫੇਰ ਨਹੀਂ ਚੜਨ ਦਿੰਦਾ।
ਹਾਂ। ਹਾਂ।
ਠੀਕ ਹੈ। ਮੈਂ ਕਿਹਾ ਇਹਨੇ ਵੀ ਦੱਸਤੇ ਬਾਈ ਨੇ ਉਹ ਰਹਿ ਗਿਆ।
ਹਾਂ।
ਮੈਂ ਕਿਹਾ ਬਾਈ ਮੈਂ ਤੈਨੂੰ ਕਿਹਾ ਸੀ ਝੋਲਾ ਕੱਟ ਰੱਖੀ ਵਿੱਚ, ਟਿਕਟਾਂ ਅੱਡ ਰੱਖੀ, ਜੇ ਉਹ ਰਹਿ ਗਿਆ ਤੂੰ ਕੱਟ ਲਈ।
ਹੂੰ। ਹੂੰ। ਹੂੰ।
ਜੋ ਤਾਂ ਸ਼ਾਮ ਨੂੰ ਹੀ ਮਿਲੂ ਉੱਥੇ ਆਪਾਂ ਨੂੰ, ਕਿ ਮਗਰੋਂ ਕਿਸੇ ਨੂੰ ਰਲਣ ਨਹੀਂ ਦੇਣਾ ਆਪਾਂ, ਆਊ ਕਾਹ ਤੇ ਭੁੱਲ ਹੀ ਜਾਈ ਤੂੰ।
ਹਾਂ। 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 ਹਾਂ।
ਉਹੀ ਗੱਲ ਕੋਟ ਈਸੇ ਖਾਂ ਸਵਾਰੀਆਂ ਦੋ ਹੀ ਸੀ, ਉੱਤਰ ਗਈਆਂ।
ਹਾਂ।
ਖੜਾ ਸੀਗਾ ਮੈਂ, ਭਜਾਤੀ, ਭੱਜ ਕੇ ਲੰਕ ਗਿਆ ਤੇ ਸਵਾਰੀਆਂ ਵੀ ਗਈ ਦੋ।
ਹਾਂ। ਹਾਂ। ਹਾਂ।
ਮੈਂ ਕਹਿੰਦਾ ਸਾਰੀ ਦਿਹਾੜੀ ਖੜਾ ਰਹਿ, ਹਨੇਰੇ ਤੱਕ ਆਈ ਜਾਣਾ ਕਿਸੇ ਨਾ ਕਿਸੇ ਨੇ।
ਹਾਂ।
ਐਂ ਢੀਕਣਾ, ਇਹਨਾਂ ਨੇ ਘਰੇ ਨਹੀਂ ਜਾਣਾ ਜਿਹੜੇ ਵਿੱਚ ਬੈਠੇ ਆ, ਕਿ ਇਹਨਾਂ ਨੂੰ ਮੈਂ ਕਿਹਾ ਤੰਬੂ ਪਾ ਕੇ ਦੇਵੇਂਗਾ ਉੱਥੇ।
ਹਾਂ। ਹਾਂ।
ਸਵਾਰੀਆਂ ਖੁਸ਼ ਹੋ ਗਈਆਂ ਵੀ ਚਲ ਗਿਆ।
ਹਾਂ।
ਉਹ ਕਹਿੰਦਾ ਗੱਲ ਠੀਕ ਹੈ ਯਾਰ, ਇਹ ਤਾਂ ਸਹੀ ਆ ਬੰਦਾ।
ਹਾਂ। ਹਾਂ।
ਉਹ ਮੈਂ ਮਗਰ ਸੱਟ ਲਈ ਦੂਜੀ ਲੇਵੜਾ, ਤਿੰਨ ਬੱਸਾਂ ਚੱਲਦੀਆਂ ਮੂਰੇ, ਲੇਵੜਾ ਹਰੀਕਾ ਤੱਕ ਸੀ, ਖਾਲੜਾ ਭਿੱਖੀ ਪਿੰਡ ਜਾਂਦੀ।
ਹੂੰ। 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 ਹਾਂ। ਹਾਂ।
ਉਹ ਮੈਂ ਮਗਰ ਸੱਟ ਲਈ ਗਗੜੇ ਬਾਈ।
ਹੂੰ।
ਸਟੇਟ ਮਖੂ ਤੋਂ ਜਲੰਧਰ ਜਾਂਦੀ ਸੀ ਬਾਇਆ, ਮਖੂ ਤੱਕ ਅੱਗੇ ਸੀ।
ਹੂੰ। ਹੂੰ।
ਉਹ ਮੈਂ ਕੋਟ ਈਸੇ ਖਾਂ ਪਾਸ ਕਰ ਗਿਆ ਖੜੀ, ਗਾਂਹ ਕਰਕੇ ਸਵਾਰੀਆਂ ਲਾਈਆਂ ਉਦੋਂ।
ਹਾਂ। ਅੱਛਾ।
ਠੀਕ ਹੈ।
ਹੂੰ।
ਰਹਿ ਗਈ ਮੂਰੇ ਸਕਰੀ ਦਵਿੰਦਰ ਉਹਨਾਂ ਦੀ।
ਹੂੰ। ਹੂੰ।
ਉਹ ਮੈਂ ਸਾਹ ਬੁੱਕਰ ਨਹੀਂ ਟੱਪਣ ਦਿੱਤੀ, ਹਾਲਾ ਕੁੱਤ ਕੇ ਨੇ ਕਹਿ ਦਿੱਤੀ ਕਨੈਕਟਰ ਵਿੱਚ ਦੀ ਆਇਆ ਝਾਕੀ ਜਾਵੇ ਕਿਆਨੀ ਯਾ ਲੰਘ ਇਹਨੂੰ ਕੀ ਹੋ ਗਿਆ ਅੱਜ ਹੈ।
ਹੂੰ। ਹਾਂ। ਹਾਂ।
ਜਿਹੜੀਆਂ ਉਹਦੀਆਂ ਸਵਾਰੀਆਂ ਉਹ ਵੇਂਦੀਆਂ ਸੀ ਵੀ ਆਹ ਗਈ ਅੰਮ੍ਰਿਤਸਰ ਨੂੰ ਗੱਡੀ, ਇਹ ਤਾਂ ਧੱਕੇ ਵਕਤ ਨੂੰ ਧੱਕੇ ਦਿੰਦੇ ਜਾਂਦੇ ਹੀ ਆ, ਉਹ ਜਾਂਦੀ ਆ ਅੰਮ੍ਰਿਤਸਰ ਵਾਲੀ, ਆਪਾਂ ਤਾਂ ਲੋਕਲ 'ਚ ਬਹਿ ਗਏ।
ਹਾਂ। ਹਾਂ।
ਠੀਕ ਹੈ।
ਹਾਂ।
ਹੁਣ ਹਰੇਕ ਦੇ ਮਨ 'ਚ ਵੱਜਦੀ, ਆਪਾਂ ਹੁਣ ਆਏ ਬੈਠੇ ਹੋਈਏ, ਮਗਰਲੀ ਗੱਡੀ ਅੱਧਾ ਪੌਣਾ ਘੰਟਾ ਬਾਅਦ ਚੱਲ ਕੇ ਕੋਲ ਦੀ ਲੰਘ ਜੇ, ਆਪਾਂ ਕੀ ਕਹਾਂਗੇ।
ਹਾਂ।
ਠੀਕ ਹੈ।
ਹਾਂ, ਸਹੀ ਗੱਲ ਹੈ। ਹਾਂ।
ਅਗਲਾ ਕਹਿੰਦਾ ਯਾਰ ਤਿੰਨ ਬੱਸਾਂ ਬਾਅਦ ਚੱਲਣੀ ਸੀ ਇਹ ਤਾਂ, ਉਹ ਤਾਂ ਹੋ ਗਈ।
ਹੂੰ। ਹੂੰ।
ਅਗਲਾ ਕਹਿੰਦਾ ਹਰੀ ਕੀ ਵੇਖਾਂਗੇ, ਕਿਹੜਾ ਹਰੀ ਕੀ ਦਿਸਣੀ ਹੈ, ਮੈਂ ਕਿਹੜਾ ਮਖੂ ਜਾਣਾ।
ਹੂੰ।
ਉਹਨਾਂ ਨੇ ਬਹੁਤ ਭਜਾਈ ਮਗਰ, ਪਰ ਉਹਨਾਂ ਨੂੰ ਮੈਂ ਲੱਭਿਆ ਹੀ ਨਹੀਂ।
ਅੱਛਾ। ਹੂੰ।
ਮੈਂ ਤਾਂ ਹਰੀ ਕੀ ਜਾ ਵੜੀ ਟਾਈਮ ਨਾਲ ਹੀ।
ਹੂੰ।
ਅੱਡੇ ਵਾਲੇ ਮੈਨੂੰ ਕਹਿੰਦੇ ਟਾਈਮ ਭਾਈ ਬਦਲ ਗਿਆ।
ਹੂੰ।
ਮੈਂ ਕਿਹਾ ਬਦਲ ਗਿਆ ਵੀਰੇ, 4:15 ਦਾ ਅੰਮ੍ਰਿਤਸਰ ਪਹੁੰਚਣ ਦਾ ਹੋ ਗਿਆ ਆਪਣਾ।
ਹੂੰ। ਹੂੰ।
ਠੀਕ ਹੈ।
ਹੂੰ।
ਮੈਨੂੰ ਕਹਿੰਦਾ 4:15 ਹੁਣ ਅੱਡੇ ਨਹੀਂ ਜਾਇਆ ਕਰਾਂਗੇ। ਮੈਂ ਕਿਹਾ ਹੀ ਜਾ, ਵੇਖ ਸਹੀ।
ਹੂੰ।
ਮੈਂ ਕਿਹਾ ਅੱਜ ਹੀ ਵੇਖੀ ਰੰਗ ਕਰਤਾਰ ਦੇ।
ਹੂੰ।
ਤੇ ਉਹੀ ਗੱਲ ਮੈਂ ਹੱਕ ਨੂੰ ਮੈਂ ਕਿਹਾ ਵੀਰੇ ਰਾਹ ਦੀ ਸਵਾਰੀ ਨਾ ਬੈਠਣ ਦੀ ਕੋਈ ਗੱਲਾਂ, ਤਰਨ ਤਾਰਨ ਤੇ ਅੰਮ੍ਰਿਤਸਰ, ਤਰਨ ਤਾਰਨ ਅੱਡੇ 'ਚ ਨਹੀਂ ਜਾਂਦੇ ਆਪਾਂ, ਬਾਈਪਾਸ ਹੀ ਹੈ।
ਹੂੰ। ਹੂੰ।
ਠੀਕ ਹੈ ਨਾ। ਬਸ ਦੋ ਹੀ ਹੁਣ, ਤੀਜਾ ਅੱਡਾ ਨਹੀਂ ਆਪਣਾ।
ਹੂੰ।
ਉਹ ਕਹਿੰਦਾ ਵੀ ਲੋਕਲ ਨਾ ਚੜੋ ਕੋਈ ਇਹਦੇ 'ਚ, ਇਹ ਤਰਨ ਤਾਰਨ ਬਾਈਪਾਸ ਤੇ ਅੰਮ੍ਰਿਤਸਰ ਅੱਡੇ ਜਾਣੀ ਸਿੱਧੀ।
ਹੂੰ। ਹੂੰ।
ਉਹ ਜਿਹੜੇ ਮੂਹਰਲੀ 'ਚ ਬੈਠੇ ਸੀ ਉਹ ਉਤਰੇ।
ਅੱਛਾ।
ਅਗਲਾ ਕਹਿੰਦਾ ਇਹਨੇ ਲੋਕਲ ਜਾਣਾ, ਉਹ ਚੱਲਦੇ ਆ, ਉਰੇ ਖੜਨਾ ਨਹੀਂ ਕਿਤੇ।
ਹਾਂ। ਹਾਂ।
ਉਹ ਤਾਂ ਬੈਠੋ, ਉਹ ਨਹੀਂ ਨਹੀਂ ਕੰਮ ਹੈ, ਉਹ ਆ ਕੇ ਸਾਡੇ ਵਾਲੀ 'ਚ ਵੜ ਗਏ।
ਹਾਂ। ਹਾਂ।
ਉਹ ਭਰਿਆ ਜਾ ਝਾਕੇ ਵੀ ਇਹਨੇ ਅੱਜ ਕਿੱਥੋਂ ਟਾਈਮ ਨਾਲ ਲਿਆ ਲਈ ਮਗਰੀ ਆ।
ਹਾਂ।
ਮੈਂ ਕਿਹਾ ਇਹ ਤਾਂ ਭਾਈ ਗੱਡੀ ਪੁਰਾਣੀ ਹੈ, ਹਜੇ ਤਾਂ ਆਪਾਂ ਨਵੀਂ ਪਾਉਣੀ ਹੈ, ਠੀਕ ਹੈ।
ਹੂੰ। ਹਾਂ। ਹਾਂ।
ਤੀਜੇ ਦਿਨ ਸਵਾਰੀਆਂ ਆ ਕੇ ਚੌਥੇ ਦਿਨ ਸਾਡੀ ਗੱਡੀ 'ਚ ਵੜਨ ਲੱਗ ਗਈਆਂ ਅੰਮ੍ਰਿਤਸਰ ਦੀਆਂ।
ਹਾਂ।
ਪਤਾ ਹੈ 2 ਵਜੇ ਆ, 2:45 ਤੁਰਨਾ ਹੈ, ਪਤਾ ਹੈ, ਪਰ ਧੱਕੇ ਨਾਲ ਵੜਨ ਲੱਗ ਗਏ ਲੋਕ।
ਅੱਛਾ।
ਮੈਂ ਕਿਹਾ ਯਾਰ ਉਹ ਲੜਨਗੇ ਸਾਡੇ ਨਾਲ, ਇਹ ਤਾਂ ਅੰਮ੍ਰਿਤਸਰ ਵਾਲੀਆਂ ਬੱਸਾਂ ਦੋ ਖੜੀਆਂ ਹੈ, ਠੀਕ ਹੈ।
ਹਾਂ। ਹੂੰ।
ਵੀਰ ਬਣ ਕੇ ਯਾਰ ਐਂ ਨਾ ਕਰੋ, ਖੜੋ ਸਾਈਡ ਤੇ ਬਹਿ ਜਾਓ ਕਿਤੇ।
ਹੂੰ। ਸਾਈਡ ਤੇ ਬਹਿ ਜਾਓ ਕਿਤੇ। ਹੂੰ।
ਜਦੋਂ ਇਹ ਤੁਰ ਗਈ ਸਗਰੀ, ਅੰਮ੍ਰਿਤਸਰ ਵਾਲੇ ਬੇਫਿਕਰ ਹੋ ਕੇ ਵੜ ਜਾਓ, ਕਿਉਂਕਿ ਉਦੋਂ ਆਪਾਂ ਅੰਮ੍ਰਿਤਸਰ ਆਪਾਂ ਹਰੀਕੇ ਤੱਕ ਫੇਰ ਹੈਗੀਆਂ ਇਹ, ਠੀਕ ਹੈ।
ਹਾਂ। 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 ਹੂੰ।
ਤੇ ਤੀਜੇ ਦੇ ਚੌਥੇ ਦਿਨ ਉਸ ਤੋਂ ਬਾਅਦ ਜਿਵੇਂ 6 ਦਿਨ ਹੋ ਗਏ ਸੀ, 5200 ਦੀਆਂ ਖੜੀ ਦੀਆਂ ਟਿਕਟਾਂ ਕੱਟਤੀਆਂ ਅੱਡੇ ਖੜੀ ਦੀਆਂ।
ਹੂੰ। ਹਾਂ।
ਮੈਨੂੰ ਕਹਿੰਦਾ ਹੁਣ ਆਪਾਂ ਹੀ ਕਰਨਾ ਅੱਡੇ 'ਚ।
ਹਾਂ।
ਚਲੋ ਮੈਂ ਤਾਂ ਕਹਿੰਦਾ ਮਾਲਕ ਕਹਿੰਦਾ ਆਪਾਂ 2500 ਵੜਦੇ ਹੀ ਅਪ ਡਾਊਨ ਦਾ, ਆਪਾਂ 5200 ਇੱਥੋਂ ਹੀ ਵੱਟ ਲਿਆ।
ਹਾਂ। ਹਾਂ।
ਕਹਿੰਦਾ ਆਪਾਂ ਤਾਂ 10,000 ਨੂੰ ਗਏ।
ਹਾਂ।
ਮੈਂ ਕਿਹੜੇ 10 ਨੂੰ ਰੋਣਾ, 10 ਇੱਕ ਪਾਸੇ ਜਾਇਆ ਕਰਾਂਗੇ ਆਪਾਂ, ਖੜ ਜਾ, ਠੀਕ ਹੈ ਨਾ।
ਹਾਂ। ਹਾਂ। ਹਾਂ।
ਆਹ ਹੁਣ ਤਰਨ ਤਾਰਨ ਹੈਗਾ, ਹਰੀਕੇ ਹੈਗਾ, ਇਹ ਵੀ ਨਹੀਂ ਹੋਣਾ, ਕੱਲਾ ਅੰਮ੍ਰਿਤਸਰ ਜਾਇਆ ਕਰੂ, ਉੱਤੇ ਵੀ ਹੋਣਗੀਆਂ ਸਵਾਰੀਆਂ ਛੱਤ ਤੇ ਵੀ, ਠੀਕ ਹੈ ਨਾ।
ਹਾਂ। ਹਾਂ। ਹੂੰ। ਹਾਂ।
ਤੈਨੂੰ ਦਿਖਾਊਂਗਾ ਰੰਗ। ਮੈਂ ਕਿਹਾ ਕਨੈਕਟਰ ਪਿਆ ਮੱਚਿਆ ਬਾਈ ਵੀ ਆਹ ਬਣ ਕੀ ਗਿਆ, ਭੀੜ 'ਚ ਟਿਕਟਾਂ ਕੱਟਣੀਆਂ ਪੈਂਦੀਆਂ, ਠੀਕ ਹੈ।
ਹਾਂ। ਹਾਂ। ਹੂੰ। ਹੂੰ।